ਹਾਂਜੀ, ਆਹ ਦੇਖ ਲਓ, ਜਿਹੜੇ ਵੀਰ ਕਹਿੰਦੇ ਆ ਨਾ ਵੀ ਧਰਤੀ ਦਾ ਹੇਠਲੇ ਪਾਣੀ ਦਾ ਕਿਵੇਂ ਪਤਾ ਲੱਗਦਾ ਏ ਘਟਦੇ ਵਧਦੇ ਦਾ, ਆਹ ਦੇਖ ਲਓ ਜੀ, ਕਿਉਂ ਅਸੀਂ ਵਾਰ-ਵਾਰ ਖ/ਖ ਦੀ ਖੇਤੀ ਜਾਂ ਠੇਕਿਆਂ ਦੀ ਮੰਗ ਕਿਉਂ ਕਰ ਰਹੇ ਹਾਂ ਜੀ। ਕਿਸੇ ਦਿਨ ਨੂੰ ਪੀਣ ਨੂੰ ਪਾਣੀ ਬਾਈ ਜੀ ਨਹੀਂ ਲੱਭਣਾ, ਜਿਹੜੀਆਂ ਅੱਜ 20 ਰੁਪਈਏ, 25 ਰੁਪਈਏ, 30 ਰੁਪਈਏ ਤੇ 50 ਰੁਪਈਏ, 100-100 ਰੁਪਏ ਦੀ ਪਾਣੀ ਦੀ ਬੋਤਲ ਵੀ ਵਿਕ ਰਹੀ ਆ। ਕਈ ਵਾਰ ਇਹੋ ਜਿਹੀ ਜਗ੍ਹਾ ਤੇ ਬੰਦਾ ਫਸ ਜਾਂਦਾ ਵੀ 100-100 ਰੁਪਈਏ ਦੀ ਵੀ ਬੋਤਲ ਲੈਣੀ ਪੈਂਦੀ ਆ। ਆਹ ਪਿਛਲੇ ਸਾਲ ਪੈਪ ਪਾਇਆ ਸੀ 10 ਫੁੱਟ ਪਾਣੀ, ਹਰ ਸਾਲ ਹੀ 10-10 ਫੁੱਟ ਪਾਣੀ ਪਾਉਣੇ ਵਾਲਾ। ਵੇਖੋ, ਇਸ ਤਰ੍ਹਾਂ ਪਾਣੀ ਬੱਕੇ ਮਾਰਦਾ ਜੇ ਤੇ ਪਤਾ ਲੱਗ ਜਾਂਦਾ ਵੀ ਧਰਤੀ ਦਾ ਹੇਠਲਾ ਪਾਣੀ ਘਟਦਾ ਜਾ ਰਿਹਾ ਆ, ਥੱਲੇ ਨੂੰ ਜਾ ਰਿਹਾ ਹੈ ਜੀ, ਵੀ ਪਾਣੀ ਦਾ ਪੱਧਰ ਖਤਮ ਹੋ ਰਿਹਾ ਜੀ ਜਿਹੜਾ ਧਰਤੀ ਦੇ ਵਿੱਚੋਂ ਜੀ। ਤੇ ਅਜੇ ਵੀ ਸਰਕਾਰਾਂ ਨੂੰ ਬੇਨਤੀ ਆ ਵੀ ਜਿਹੜੀਆਂ ਅਜੇ ਵੀ ਸੁੱਤੀਆਂ ਸਰਕਾਰਾਂ ਹੈ ਜੀ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਵੇਖੋ ਮੋਟਰਾਂ ਦਾ ਹਾਲ, ਕਿਉਂ ਅਸੀਂ ਸਾਡੇ ਤੱਕ ਤਾਂ ਨਾ ਅਜੇ ਤੱਕ ਸੂਇਆਂ ਦਾ ਪਾਣੀ, ਨਹਿਰਾਂ ਦਾ ਪਾਣੀ ਨਹੀਂ ਪਹੁੰਚਾ। ਚਲੋ ਕਈਆਂ ਇਲਾਕਿਆਂ 'ਚ ਪਹੁੰਚਾ ਤੇ ਉੱਧਰ ਵੈਸੇ ਹੀ ਧੰਨ ਧੰਨ ਕਈਆਂ ਇਲਾਕਿਆਂ 'ਚ ਤਾਂ ਹੋਈ ਆ, ਤੇ ਕਈਆਂ ਇਲਾਕਿਆਂ 'ਚ ਖਾਲ ਨਾ ਹੋਣ ਕਰਕੇ ਪਾਣੀ ਸਿਰੇ ਤੱਕ ਨਹੀਂ ਪਹੁੰਚਦਾ, ਹੈ ਨਾ। ਤੇ ਆਹ ਵੇਖ ਲਓ, ਪਾਣੀ ਜਿਹੜਾ ਧਰਤੀ ਦਾ ਪੱਧਰ ਆ, ਕਿਵੇਂ ਘਟਦਾ ਬਾਈ ਜੀ, ਬੱਕੇ ਮਾਰ ਰਹੀ ਹੈ ਜੀ। ਪਿਛਲੇ ਸਾਲ ਵੀ 10 ਫੁੱਟ ਦਾ ਪੈਪ ਜਿਹੜਾ ਭਾਊ ਜੀ ਪਾਇਆ ਸੀਗਾ, ਤੇ ਹੁਣ ਤੁਸੀਂ ਵੇਖ ਸਕਦੇ ਆ ਫੇਰ ਜਿਹੜਾ ਇਹ ਮੋਟਰ ਆ ਪੈਪ ਮੰਗ ਰਹੀ ਆ ਵੀ 10 ਫੁੱਟ ਪੈਪ ਹੋਰ ਪਾਓ। ਕਹਿਣ ਤੋਂ ਭਾਵ ਜੀ, ਜਿਹੜਾ ਪਾਣੀ ਆ ਨਾ 10 ਫੁੱਟ ਪਹਿਲਾਂ ਨਾਲੋਂ ਵੀ ਹੋਰ ਥੱਲੇ ਚਲਾ ਗਿਆ ਵਾ ਤੇ 10 ਫੁੱਟ ਇਹ ਪੈ ਗਿਆ ਤਾਂ ਬਾਈ ਜੀ ਮਸਾਂ ਇਹਨਾਂ ਨੇ ਖਿੱਚ ਕੇ ਜਿੰਨੇ ਚਿਰ ਨੂੰ ਝੋਨੇ ਪੱਕਣੇ ਆ ਨਾ, 10 ਫੁੱਟ ਹੋਰ ਥੱਲੇ ਚਲ ਜਾਣਾ ਜੀ। 20 ਫੁੱਟ ਦੇ ਲਗਭਗ ਝੋਨਿਆਂ ਦੇ ਸੀਜ਼ਨ ਦੇ ਵਿੱਚ ਹੀ ਪਾਣੀ ਜਿਹੜਾ ਥੱਲੇ ਜਾ ਰਿਹਾ ਹੈ ਜੀ। ਤੇ ਮੈਂ ਅਜੇ ਵੀ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਸਾਨੂੰ ਖ/ਖ ਦੀ ਖੇਤੀ ਦਿਓ। ਅਸੀਂ ਲਿਖਤੀ ਮੈਂ ਦਿੰਨਾ ਵੀ ਗਾਂਹ ਮੇਰੇ ਪੁੱਤ ਪੋਤਰੇ ਕੋਈ ਵੀ ਝੋਨਾ ਨਹੀਂ ਲਾਊਗਾ। ਜੇ ਕਿਤੇ ਸਾਨੂੰ 5 ਕਿੱਲਿਆਂ ਮਗਰ 1 ਕਿੱਲਾ ਵੀ ਖ/ਖ ਦੀ ਖੇਤੀ ਦਾ ਦੇ ਦੇਣ, ਪ੍ਰਤੀ ਏਕੜ 5 ਕਿੱਲਿਆਂ ਦੇ ਪਿੱਛੇ ਜੇ ਕਿਸੇ ਦੀ 15 ਵਾ ਤਾਂ 3 ਕਿੱਲੇ, ਤੇ ਫਿਰ ਜਾ ਕੇ ਬਾਈ ਜੀ ਇਹ ਧਰਤੀ ਦਾ ਪਾਣੀ ਬਚਣਾ ਜੇ, ਨਹੀਂ ਤਾਂ ਆਪਣਾ ਤਾਂ ਭਾਊ ਜੀ ਦੁੱਧ ਨਹੀਂ 30 ਰੁਪਈਏ ਮੱਝਾਂ ਦਾ, ਗਾਵਾਂ ਦਾ ਜਿਹੜਾ ਲੱਗ ਰਿਹਾ, ਕਿਸੇ ਦਾ ਹੀ ਆ 40-45 ਮੱਝ ਦਾ ਲੱਗਦਾ ਹੋਵੇ, 50, ਬੁਰੇ ਹਾਲਾਤ ਹੋਏ ਪਏ ਨੇ। ਉਹੋ ਹੀ ਰੇਟ ਪਾਣੀ ਦਾ ਤੇ ਉਹੋ ਹੀ ਰੇਟ ਗਾਵਾਂ ਦੇ ਦੁੱਧ ਦਾ ਹੈ ਜੀ। ਤੇ ਕਰੋ ਵੀਡੀਓ ਸ਼ੇਅਰ, ਕਿਵੇਂ ਦੀ ਲੱਗੀ, ਕਿਉਂਕਿ ਅਸੀਂ ਤਾਂ ਵਾਰ-ਵਾਰ ਕਹਿ ਕਹਿ ਕੇ ਥੱਕ ਗਏ ਆਂ ਭਾਈ ਜੀ, ਹਾਰ ਗਏ ਆਂ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ, ਪਤਾ ਲੱਗ ਸਕੇ, ਕਿਉਂਕਿ ਅਸੀਂ ਖੇਤਾਂ ਦੇ ਵਿੱਚ ਰਹਿੰਦੇ ਆਂ, ਜਿਹੜਾ ਜੱਟ ਜ਼ਿਮੀਂਦਾਰ ਜਿਹੜਾ ਖੇਤਾਂ ਦੇ ਵਿੱਚ ਰਹਿੰਦਾ ਹੈ ਨਾ, ਉਹਨੂੰ ਬੰਦੇ ਨੂੰ ਪਤਾ ਲੱਗਦਾ ਹੀ ਰਹਿੰਦਾ ਵੀ ਪਾਣੀ ਦਾ ਪੱਧਰ ਕਿੰਨਾ ਘਟ ਗਿਆ, ਕਿੰਨਾ ਵੱਧ ਗਿਆ, ਕਿੰਨਾ ਘਟ ਗਿਆ, ਕਿੰਨਾ ਵੱਧ ਗਿਆ, ਹੈ ਨਾ। ਆਹ ਦੇਖ ਲਓ, ਤੇ ਅਜੇ ਵੀ ਕੁਛ ਨਹੀਂ ਵਿਗੜਿਆ। ਅਜੇ ਵੀ ਸਰਕਾਰ ਸੋਚ ਲੇ, ਅਸੀਂ ਕੋਈ ਆਪਣੀ ਮੂੰਗੀ ਦਾਲ, ਕੋਈ ਹੋਰ ਸਬਜ਼ੀ ਲਾ ਲਈਏ, ਮਕਈ ਬੀਜ ਲਈਏ, ਕਿੰਨੀਆਂ ਫਸਲਾਂ, ਸਰ੍ਹੋਂ, ਤੋਰੀਆ, ਕੁਛ ਵੀ ਬੀਜ ਸਕਦੇ ਆਂ ਜੀ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਆਹ ਦੇਖੋ, ਇੱਕ ਮੋਟਰ ਆਹ ਚੱਲ ਰਹੀ ਹੈ ਤੇ ਇੱਕ ਆਪਣੀ ਮੋਟਰ ਆਹ ਚੱਲ ਰਹੀ ਹੈ ਜੀ। ਉਹ ਮੋਟਰ ਇਹ ਵੀ ਬਸ ਹੁਣ ਇਹ ਮਾਰਨ ਲੱਗ ਪਈ ਹੈ ਨਾ, ਉਹਦੇ 'ਚ ਪਾਈਪ ਪਾਇਆ ਵਾ, ਉਹ ਵੀ ਬੱਕੇ ਮਾਰਨ ਲੱਗ ਪਈ ਸੀ। ਤੇ ਆਹ ਵੀ ਵੇਖੋ, ਹੁਣ ਇਹ ਮੋਟਰ ਸੜਨ ਦਾ ਖਤਰਾ ਵਾ, ਜੇ ਪਾਣੀ ਮੁੱਕ ਗਿਆ ਨਾ, ਸੁੱਕੀ ਮੋਟਰ ਚੱਲ ਗਈ ਤੇ ਮੋਟਰ ਵੀ ਸੜ ਸਕਦੀ ਆ ਜੀ, ਹੈ ਨਾ। ਆਹ ਚੱਕਰ ਆ। ਤੇ ਆਹ ਵੇਖੋ ਝੋਨੇ ਦਾ ਬਾਈ ਜੀ, ਕਰਾਇਆ ਧੰਨ ਧੰਨ ਕਰਾਈ ਪਈ ਝੋਨਿਆਂ ਨੇ, ਝੋਨੇ ਤਾਂ ਚੜ੍ਹ ਗਏ ਆ, ਪਰ ਪਾਣੀ ਬਾਈ ਜੀ ਵੇਖੋ, 1 ਕਿੱਲੋ ਚੌਲ ਪੈਦਾ ਕਰਨ ਲਈ ਜੇ ਗੱਲ ਕਰੀਏ ਨਾ, 4000 ਤੋਂ ਲੈ ਕੇ 5000 ਲੀਟਰ ਤੱਕ ਦੀ ਖਪਤ ਆਉਂਦੀ ਆ, ਬਿਲਕੁਲ ਹੱਥ ਘੁੱਟ ਕੇ, ਜਿਹਨੂੰ ਆਪਾਂ ਕਹਿੰਦੇ ਆ ਵੀ ਸਮੇਂ ਹਿਸਾਬ ਕਿਤਾਬ ਦੇ ਨਾਲ ਪਾਣੀ ਦੇਣਾ। ਤੇ ਇਸੇ ਕਰਕੇ ਸਰਕਾਰਾਂ 26 ਝੋਨਾ ਚਲਾਇਆ। ਚਲੋ ਝੋਨਾ ਤੇ ਬਹੁਤ ਵਧੀਆ ਸੀ, ਲੇਟ ਲੱਗਦਾ ਸੀ, ਸਮੇਂ ਨਾਲ ਪੱਕਦਾ ਸੀ, ਪਰ ਸਰਕਾਰਾਂ ਨੂੰ ਇਹ ਚੁਕਾਉਣਾ ਚਾਹੀਦਾ, ਚੁੱਕਣਾ ਚਾਹੀਦਾ ਸ਼ੈਲਰ ਵਾਲਿਆਂ ਨੂੰ, ਖਰੀਦ ਹੋਣੀ ਚਾਹੀਦੀ ਹੈ 26 ਝੋਨੇ ਦੀ। ਤੇ ਆਹ ਵੇਖੋ ਭਾਈ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬੁਰੇ ਹਾਲ ਹੋਏ ਪਏ ਆ ਜੀ। ਧੰਨਵਾਦ ਦੋਸਤੋ, ਮੈਂ ਤੁਹਾਡਾ ਵੀਰ ਦਿਲਬਾਗ ਸਿੰਘ ਰੰਧਾਵਾ। ਪੇਜ ਨੂੰ ਫੋਲੋ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਦੋਸਤੋ। ਆਹ ਦੇਖੋ ਕਿੰਨਾ ਕੁ ਪਾਣੀ ਹੈ, ਹੈ ਨਾ। ਠੀਕ ਹੈ ਜੀ।